ਧਰਤੀ ਵਿੱਚ ਬੀ ਬੀਜਿਆ।
ਸੁਣੀਏ, ਬੋਲਣਾ ਨਹੀਂ ਹੈਗਾ, ਦੁਬਾਰੇ ਸੁਣੀਏ।
ਇਸਹਾਕ ਉਸ ਧਰਤੀ ਵਿੱਚ ਬੀ ਬੀਜਿਆ ਔਰ ਉਸੇ ਸਾਲ ਸੌ ਗੁਣਾ ਪ੍ਰਾਪਤ ਕੀਤਾ।
ਹਾਲੇਲੂਇਆ। ਅਬ ਇਸਹਾਕ ਨੇ, ਅਬਰਾਮ ਦੇ ਬੱਚੇ ਨੇ ਆਪਣੀ ਜ਼ਮੀਨ ਵਿੱਚ ਫਸਲ ਬੀਜੀ, ਬੀ ਬੀਜਿਆ ਤੇ ਉਹ ਬੀਜ ਕਿੰਨਾ ਹੋਇਆ? ਸੌ ਗੁਣਾ। ਹਾਲੇਲੂਇਆ। ਪਿਆਰਿਓ, ਸੌ ਗੁਣਾ ਮਤਲਬ ਅੱਜ ਤੱਕ ਕੋਈ ਵੀ ਜ਼ਮੀਨ ਸੌ ਗੁਣਾ ਫਲ ਦੇ ਸਕੀ, ਪਰ ਪਰਮੇਸ਼ਰ ਨੂੰ ਮੰਨਣ ਵਾਲਾ ਇਸਹਾਕ, ਪ੍ਰਭੂ ਦੀ ਆਵਾਜ਼ ਸੁਣਨ ਵਾਲਾ ਅਬਰਾਮ ਦਾ ਬੇਟਾ ਇਸਹਾਕ ਕਿੰਨੇ ਗੁਣਾ ਪਾ ਲਿਆ? ਸੌ ਗੁਣਾ। ਕਿਉਂ ਪਾ ਲਿਆ? ਕਿਉਂਕਿ ਪਰਮੇਸ਼ਰ ਦੀ ਕੀ ਸੁਣੀ? ਆਵਾਜ਼ ਸੁਣੀ। ਸੱਤਰ ਨਹੀਂ, ਅੱਸੀ ਨਹੀਂ, ਸੱਠ ਨਹੀਂ, ਪੰਜਾਹ ਨਹੀਂ, ਕਿੰਨਾ? ਸੌ ਗੁਣਾ। ਹਾਲੇਲੂਇਆ। ਇਸਹਾਕ ਉਸ ਧਰਤੀ 'ਚ ਬੀ ਬੀਜਿਆ ਅਤੇ ਉਸ ਵਰੇ ਸੌ ਗੁਣਾ ਪ੍ਰਾਪਤ ਕੀਤਾ ਅਤੇ ਯਹੋਵਾ ਉਸ ਨੂੰ ਬਰਕਤ ਦਿੱਤੀ। ਹਾਂ, ਅੱਗੇ ਵੇਖੋ।
ਸੋ ਉਹ ਮਨੁੱਖ ਵੱਧ ਗਿਆ ਔਰ ਵੱਧਦਾ
ਸੋ ਉਹ ਮਨੁੱਖ ਵੱਧ ਗਿਆ ਅਤੇ ਵਧਦਾ ਚਲਾ ਗਿਆ
ਔਰ ਉਹ ਅੰਤ ਵੱਡਾ ਹੋ ਗਿਆ।
ਕਿੰਨਾ ਵੱਡਾ ਹੋ ਗਿਆ? ਜਿਹਦੀ ਕੋਈ ਸੀਮਾ ਹੀ ਨਹੀਂ, ਇੰਨਾ ਅਮੀਰ ਹੋ ਗਿਆ। ਦਰਸ਼ਨ ਜੀ, ਉਹ ਮਨੁੱਖ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ। ਪੂਨਮ ਜੀ, ਪ੍ਰਹਲਾਦ ਜੀ, ਉਹ ਮਨੁੱਖ ਦਿਨੋਂ ਦਿਨ ਕੀ ਹੁੰਦਾ ਗਿਆ? ਵੱਧਦਾ ਤੇ ਅੱਤ ਵੱਡਾ, ਜਾਣੀ ਲੋਕਾਂ ਨੂੰ ਵੰਡਣ ਵਾਲਾ ਬਣ ਗਿਆ, ਇੱਕ ਰਾਜੇ ਦੀ ਤਰ੍ਹਾਂ ਰਹਿਣ ਲੱਗ ਗਿਆ। ਹਾਲੇਲੂਇਆ। ਉਹਨੂੰ ਵਧਾਇਆ ਕਿਹਨੇ? ਉਸ ਪਰਮੇਸ਼ਰ ਨੇ ਜਿਹਨੇ ਸਮੁੰਦਰ ਨੂੰ ਕੀ ਕਰਤਾ? ਪਿਆਰਿਓ, ਸੱਚੇ ਭਗਤਾਂ ਦੀ ਪਹਿਚਾਣ ਕੀ ਆ? ਉਹ ਵੱਧਦੇ ਆ, ਉਹ ਰੁਲਦੇ, ਉਹ ਘਟਦੇ, ਉਹ ਵੱਧਦੇ ਆ। ਹਾਲੇਲੂਇਆ। ਉਹ ਵੱਧਦਾ ਗਿਆ, ਅੱਤ ਵੱਡਾ ਹੋ ਗਿਆ। ਹਾਂ।
ਤਾਂ ਉਹ ਭੇਡਾਂ, ਬੱਕਰੀਆਂ ਔਰ ਗਾਈਆਂ, ਬਲਦਾਂ ਔਰ ਬਹੁਤ ਸਾਰੇ ਟਹਿਲੂਆਂ ਦਾ ਮਾਲਕ ਹੋ ਗਿਆ।
ਹਾਂ, ਉਹ ਭੇਡਾਂ, ਬੱਕਰੀਆਂ, ਗਾਈਆਂ, ਬਲਦਾਂ ਅਤੇ ਬਹੁਤ ਸਾਰੇ ਨੌਕਰਾਂ ਦਾ ਮਾਲਕ ਹੋ ਗਿਆ। ਹਾਂ।
ਅਤੇ ਫਲਿਸਤੀ ਉਸ ਤੋਂ ਸੜਨ ਲੱਗੇ।
ਤੇ ਦੂਜੇ ਲੋਕਾਂ ਨੂੰ ਕੀ ਹੋ ਗਿਆ? ਜਦੋਂ ਉਹ ਵਧਣ ਲੱਗ ਗਿਆ ਤੇ ਦੂਜੇ ਲੋਕਾਂ ਤੋਂ ਕੀ ਹੋਣ ਲੱਗੇ? ਸੜਨ ਲੱਗੇ ਵੀ ਇਹਦੇ ਕੋਲ ਇੰਨਾ ਕਿਉਂ ਆ ਰਿਹਾ, ਇਹਨੂੰ ਪਰਮੇਸ਼ਰ ਇੰਨਾ ਕਿਉਂ ਦੇ ਰਿਹਾ, ਇਹਦੇ ਕੋਲ ਕਿੱਥੋਂ ਆ ਰਿਹਾ? ਬੋਲੋ ਹਾਲੇਲੂਇਆ। ਪਰ ਆਪਾਂ ਇੱਕ ਵਚਨ ਹੀ ਪੜਿਆ, ਕੀ ਪੜਿਆ? ਯੂਹੰਨਾ ਚਾਰ ਦੀ ਤੇਈ ਕੀ ਪੜਿਆ? ਪਰ ਉਹ ਸਮਾਂ ਆਉਂਦਾ ਹੈ, ਸਗੋਂ ਹੁਣੇ ਹੈ, ਜੋ ਸੱਚੇ ਭਗਤ ਸੱਚਾਈ ਅਤੇ ਆਤਮਾ ਨਾਲ ਪਿਤਾ ਪਰਮੇਸ਼ਰ ਦੀ ਭਗਤੀ ਕਰਨਗੇ ਤੇ ਪਰਮੇਸ਼ਰ ਇਹੋ ਜਿਹੇ ਭਗਤਾਂ ਤੋਂ ਕੀ ਹੁੰਦਾ ਹੈ? ਅਸੀਂ ਖੁਸ਼ ਕਰਨਾ ਹੈ।